ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ RAM। ਧਨ ਪਿਰ ਨਿਹੋ ਕਣਾ, ਰਸ ਪ੍ਰੀਤ ਦਇਆਲਾ RAM। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ RAM। ਧਨ ਪਿਰ ਨਿਹੋ ਕਣਾ, ਰਸ ਪ੍ਰੀਤ ਦਇਆਲਾ RAM। ਧਨ ਪਿਰਹਿ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ, ਸਾਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਇਆਲ ਸਾਚੇ, ਸ਼ਬਦ ਮਿਲ ਗੁਣ ਗਾਵੋ। ਨਾਨਕਾ ਹਰ ਵਰ ਦੇਖ ਵਿਗਸੀ, ਮੁੰਦ ਮਨ ਉਮਾਹੋ। ਮੁੰਦ ਸਹਿਜ ਸਲੋਨੜੀਏ, ਇਕ ਪ੍ਰੇਮ ਬੇਨੰਤੀ RAM। ਮੈਂ ਮਨ ਤਨ ਹਰ ਭਾਵੈ, ਪ੍ਰਭ ਸੰਗਮ ਰਾਤੀ RAM। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ, ਨਾਮ ਹਰ ਕੈ ਸੁਖ ਵਸੈ। ਤਉ ਗੁਣ ਪਛਾਣੈ ਤਾਂ ਪ੍ਰਭ ਜਾਣੈ, ਗੁਣੈ ਵਸ ਅਵਗਣ ਨਸੈ। ਤੁਧ ਬਾਝ ਇਕ ਤਿਲ ਰਹਿ ਨਾ ਸਾਕਾ, ਕਹਿਣ ਸੁਣਨ ਨਾ ਧੀਜੈ। ਨਾਨਕਾ ਪ੍ਰਿਉ ਪ੍ਰਿਉ ਕਰ ਪੁਕਾਰੇ, ਰਸਨ ਰਸ ਮਨ ਭੀਜੈ। ਸਖੀ ਹੋ ਸਹੇਲੜੀ ਹੋ, ਮੇਰਾ ਪਿਰ ਵਣਜਾਰਾ RAM। ਹਰ ਨਾਮੋ ਵਣਜੜਿਆ, ਰਸ ਮੋਲ ਅਪਾਰਾ RAM। ਮੋਲ ਅਮੋਲੋ ਸੱਚ ਘਰ ਢੋਲੋ, ਪ੍ਰਭ ਭਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰੈ ਰਲੀਆ, ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸ੍ਰੀ ਧਰ, ਆਪ ਕਾਰਜ ਸਾਰੇ। ਨਾਨਕ ਨਦਰੀ ਧਨ ਸੁਹਾਗਣ, ਸ਼ਬਦ ਅਬ ਸਾਧਾਰੇ। ਹਮ ਘਰ ਸਾਚਾ ਸੋਹਿਲੜਾ, ਪ੍ਰਭ ਆਇੜੇ ਮੀਤਾ RAM। ਰਾਵੇ ਰੰਗ ਰਾਤੜਿਆ, ਮਨ ਲੀੜਾ ਦੀਤਾ RAM। ਆਪਣਾ ਮਨ ਦੀਆ ਹਰ ਵਰ ਲੀਆ, ਜਿਉ ਭਾਵੈ ਤਿਉ ਰਾਵੇ। ਤਨ ਮਨ ਪਿਰ ਆਗੈ ਸ਼ਬਦ ਸੁਭਾਗੈ, ਘਰ ਅੰਮ੍ਰਿਤ ਫਲ ਪਾਵੈ। ਬੁੱਧ ਪਾਠ ਨ ਪਾਈਐ ਬਹੁ ਚਤੁਰਾਈਐ, ਭਾਇ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਆਸਾ ਮਹੱਲਾ ਪਹਿਲਾ। ਅਨਹਦੋ ਅਨਹਦ ਵਾਜੈ, ਰੁਣ ਝੁਣਕਾਰੇ RAM।
ਮੇਰਾ ਮਨੋ ਮੇਰਾ ਮਨ ਰਾਤਾ, ਲਾਲ ਪਿਆਰੇ RAM। ਅਨਦਿਨ ਰਾਤਾ ਮਨ ਬੈਰਾਗੀ, ਸੁਨ ਮੰਡਲ ਘਰ ਪਾਇਆ। ਆਦਿ ਪੁਰਖ ਅਪਰੰਪਰ ਪਿਆਰਾ, ਸਤਿਗੁਰ ਅਲਖ ਲਖਾਇਆ। ਆਸਣ ਬੈਸਣ ਥਿਰ ਨਾਰਾਇਣ, ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ, ਅਨਹਦ ਰੁਣ ਝੁਣਕਾਰੇ। ਤਿਤ ਅਗਮ ਤਿਤ ਅਗਮ ਪੁਰੇ ਕਹੋ, ਕਿਤ ਬਿਧ ਜਾਈਐ RAM। ਸਚ ਸੰਜਮੋ ਸਾਰ ਗੁਣਾ, ਗੁਰ ਸ਼ਬਦ ਕਮਾਈਐ RAM। ਸਚ ਸ਼ਬਦ ਕਮਾਈਐ ਨਿਜ ਘਰ ਜਾਈਐ, ਪਾਈਐ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ, ਸਿਰ ਸਭਨਾ ਪ੍ਰਧਾਨਾ। ਜਪ ਤਪ ਕਰ ਕਰ ਸੰਜਮ ਥਾਕੀ, ਹਠ ਨਿਗਰੈ ਨਹੀਂ ਪਾਈਐ। ਨਾਨਕ ਸਹਿਜ ਮਿਲੇ ਜਗ ਜੀਵਨ, ਸਤਿਗੁਰ ਬੂਝ ਬੁਝਾਈਐ। ਗੁਰ ਸਾਗਰੋ ਰਤਨਾਗਰ, ਤਿਤ ਰਤਨ ਘਣੇਰੇ RAM। ਕਰ ਮਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM। ਨਿਰਮਲ ਜਲ ਨਾਏ ਜਾਂ ਪ੍ਰਭ ਭਾਏ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਬਿਖਿਆ ਤਜ, ਸਚ ਨਾਮ ਉਰ ਧਾਰੇ। ਹਉਮੈ ਲੋਭ ਲਹਿਰ ਲਬ ਥਾਕੇ, ਪਾਏ ਦੀਨ ਦਇਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਣ ਦੇਖ ਸੁਭਾਇਆ RAM। ਤ੍ਰਿਭਵਨੋ ਤੁਝਹਿ ਕੀਆ, ਸਭ ਜਗਤ ਸੁਭਾਇਆ RAM। ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਤੂੰ ਦਾਤਾ ਸਭ ਜਾਚਕ ਤੇਰੇ, ਤੁਧ ਬਿਨ ਕਿਸ ਸਾਲਾਹੀ। ਅਣ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨ ਹੋਈ, ਨਾਨਕ ਕਹੈ ਵਿਚਾਰਾ। ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ, RAM ਪਿਆਰੇ RAM। ਸਚ ਸਾਹਿਬ ਆਦਿ ਪੁਰਖ ਪਰੰਪਰੋ ਧਾਰੇ RAM। ਅਗਮ ਅਗੋਚਰ ਅਪਰ ਅਪਾਰਾ, ਪਾਰ ਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਈ RAM। ਹਉਮੈ ਮਮਤਾ ਮਾਇਆ, ਸੰਗ ਨ ਜਾਈ RAM। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੀ ਪੁੱਤਰੀ ਪਰਹਰ ਤਿਆਗੀ, ਚਰਨ ਤਲੈ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜੈ ਦੇਖਾ ਤੈ ਸੋਈ। ਨਾਨਕ ਹਰ ਕੀ ਭਗਤ ਨ ਛੋਡੋ, ਸਹਿਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸੱਚ ਸਮਾਲੇ RAM। ਅਵਗਣ ਮੇਟ ਚਲੇ, ਗੁਣ ਸੰਗਮ ਨਾਲੇ RAM। ਅਵਗਣ ਪਰਹਰ ਕਰਨੀ ਸਾਰੀ, ਦਰ ਸੱਚੈ ਸਚਿਆਰੋ। ਆਵਣ ਜਾਵਣ ਠਾਕ ਰਹਾਏ, ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪ੍ਰਗਾਸਿਆ, ਐਸੀ ਗੁਰਮਤਿ ਪਾਈ। ਸੱਚ ਅੰਜਨੋ ਅੰਜਨ ਸਾਰ, ਨਿਰੰਜਨ ਰਾਤਾ RAM। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ RAM। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮੇਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੀ ਭਗਤ ਰਤੇ ਬੈਰਾਗੀ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਰਾਗ ਆਸਾ ਮਹੱਲਾ ਪਹਿਲਾ, ਛੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਣਹਾਰ ਜੀਉ। ਦੂਖ ਵਿਸਾਰਣਹਾਰ ਸੁਆਮੀ, ਕੀਤਾ ਜਾ ਕਾ ਹੋਵੈ। ਕੋਟ ਕੁਟੰਤਰ ਪਾਪਾ ਕੇਰੇ, ਏਕ ਘੜੀ ਮੈਂ ਖੋਵੈ। ਹੰਸ ਸੇ ਹੰਸਾ ਬਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਉ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਬੂ ਨ ਆਵੈ ਹਾਰ ਜੀਉ। ਤੇ ਕਬੂ ਨ ਹਾਰੈ, ਹਰ ਹਰ ਗੁਣ ਸਾਰੈ, ਤਿਨ ਜਮ ਨੇੜ ਨ ਆਵੈ। ਜੰਮਣ ਮਰਨ ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ ਜਗਤੋ ਪਾਇਆ ਧੰਦੈ ਲਾਇਆ, ਤਿਸੈ ਵਿਟੋਂ ਕੁਰਬਾਨ ਜੀਉ। ਤਾਂ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਨ ਜੀਉ। ਹਰ ਦਰਗਹਿ ਮਾਨ ਸੋਈ ਜਨ ਪਾਵੈ, ਜੋ ਨਰ ਏਕ ਪਛਾਣੈ। ਉਹ ਨਵ ਨਿਧ ਪਾਵੈ ਗੁਰਮਤਿ ਹਰ ਧਿਆਵੈ, ਨਿਤ ਹਰ ਗੁਣ ਆਖ ਵਖਾਣੈ।
ਐਨਸ ਨਾਮ ਤਿਸੈ ਕਾ ਲੀਜੈ, ਹਰ ਊਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਹਉ ਤਿਸੈ ਵਿਟੋਂ ਕੁਰਬਾਨ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਨੈ ਸੇ ਜਿਣ ਜਾਹੇ ਜੀਉ। ਤਿਨ ਫਲ ਤੋਟ ਨ ਆਵੈ, ਜਾਂ ਤਿਸ ਭਾਵੈ, ਜੇ ਜੁਗ ਕੇਤੇ ਜਾਹੇ ਜੀਉ। ਜੇ ਜੁਗ ਕੇਤੇ ਜਾਹੇ ਸੁਆਮੀ, ਤਿਨ ਫਲ ਤੋਟ ਨ ਆਵੈ। ਤਿਨ ਜਰਾ ਨ ਮਰਣਾ ਨਰਕ ਨ ਪਰਣਾ, ਜੋ ਹਰ ਨਾਮ ਧਿਆਵੈ। ਹਰ ਹਰ ਕਰੈ ਸੇ ਸੂਕੈ ਨਾਹੀ, ਨਾਨਕ ਪੀੜ ਨਾ ਖਾਹੇ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਨੈ ਸੇ ਜਿਣ ਜਾਹੇ ਜੀਉ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ। ਛੰਤ ਘਰ ਤੀਜਾ। ਤੂੰ ਸੁਣ ਹਰਣਾ ਕਾਲਿਆ, ਕੀ ਵਾੜੀਐ ਰਾਤਾ RAM। ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ RAM। ਫਿਰ ਹੋਏ ਤਾਤਾ ਖਰਾ ਮਾਤਾ, ਨਾਮ ਬਿਨ ਪ੍ਰਤਾਪੈ। ਓ ਜੇਵ ਸਾਇਰ ਦੇ ਲਹਿਰੀ, ਬਿਜਲ ਜਿਵੈ ਚਮਕੈ। ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝੈ ਵਿਸਾਰਿਆ। ਸੱਚ ਕਹੈ ਨਾਨਕ ਚੇਤ ਰੇ ਮਨ, ਮਰੈ ਹਰਣਾ ਕਾਲਿਆ। ਭਵਰਾ ਫੂਲ ਭਵੰਤਿਆ, ਦੁਖ ਅਤ ਭਾਰੀ RAM। ਮੈਂ ਗੁਰ ਪੁੱਛਿਆ ਆਪਣਾ, ਸਾਚਾ ਵਿਚਾਰੀ RAM। ਵਿਚਾਰ ਸਤਿਗੁਰ ਮੁਝੈ ਪੁੱਛਿਆ, ਭਵਰ ਬੇਲੀ ਰਾਤੋਂ। ਸੂਰਜ ਚੜ੍ਹਿਆ ਪਿੰਡ ਪੜਿਆ, ਤੇਲ ਤਾਵਣ ਤਾਤੋ। ਜਮ ਅਗ ਬਾਧਾ ਖਾਹੇ ਚੋਟਾਂ, ਸ਼ਬਦ ਬਿਨ ਬੇਤਾਲਿਆ। ਸੱਚ ਕਹੈ ਨਾਨਕ ਚੇਤ ਰੇ ਮਨ, ਮਰੈ ਭਵਰਾ ਕਾਲਿਆ। ਮੇਰੇ ਜੀਅੜਾ ਪਰਦੇਸੀਆ, ਕਿਤ ਪਵੈ ਜੰਜਾਲੇ RAM। ਸਾਚਾ ਸਾਹਿਬ ਮਨ ਵਸੈ, ਕੀ ਫਾਸੈ ਜਮ ਜਾਲੇ RAM। ਮਛਲੀ ਵਿਛੁੰਨੀ ਨੈਣ ਰੁੰਨੀ, ਜਾਲ ਬਦਕ ਪਾਇਆ। ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ। ਭਗਤ ਕਰ ਚਿਤ ਲਾਏ ਹਰ ਸਿਉ, ਛੋਡ ਮਨੋ ਅੰਦੇਸਿਆ। ਸੱਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਨਦੀਆਂ ਵਾਹ ਵਿਛੁੰਨਿਆ, ਮੇਲਾ ਸੰਜੋਗੀ RAM।
ਜੁਗ ਜੁਗ ਮੀਠਾ ਵਿਸ ਭਰੇ, ਕੋ ਜਾਣੈ ਜੋਗੀ RAM। ਕੋਈ ਸਹਿਜ ਜਾਣੈ ਹਰ ਪਛਾਣੈ, ਸਤਿਗੁਰੂ ਜਿਨ ਚੇਤਿਆ। ਬਿਨ ਨਾਮ ਹਰ ਕੇ ਭਰਮ ਭੂਲੇ, ਪਚਹਿ ਮੁਗਧ ਅਚੇਤਿਆ। ਹਰ ਨਾਮ ਭਗਤ ਨਾ ਹਿਰਦੈ ਸਾਚਾ, ਸੇ ਅੰਤ ਤਾਹੀ ਰੁੰਨਿਆ। ਸਚ ਕਹੈ ਨਾਨਕ ਸ਼ਬਦ ਸਾਚੈ, ਮੇਲ ਚਿਰੀ ਵਿਛੁੰਨਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ ਛੰਤ ਘਰ ਪਹਿਲਾ। ਹਮ ਘਰੇ ਸਾਚਾ ਸੋਹਿਲਾ, ਸਾਚਾ ਸ਼ਬਦ ਸੁਹਾਇਆ RAM। ਧਨ ਪਿਰ ਮੇਲ ਭਇਆ, ਪ੍ਰਭ ਆਪ ਮਿਲਾਇਆ RAM। ਪ੍ਰਭ ਆਪ ਮਿਲਾਇਆ ਸਚ ਮਨ ਵਸਾਇਆ, ਕਾਮਣ ਸਹਿਜੇ ਮਾਤੀ। ਗੁਰ ਸ਼ਬਦ ਸਿੰਗਾਰੀ ਸੱਚ ਸਵਾਰੀ, ਸਦਾ ਰਾਵੇ ਰੰਗ ਰਾਤੀ। ਆਪ ਗਵਾਏ ਹਰ ਵਰ ਪਾਏ, ਤਾਂ ਹਰ ਰਸ ਮਨ ਵਸਾਇਆ। ਕਹੋ ਨਾਨਕ ਗੁਰ ਸ਼ਬਦ ਸਵਾਰੀ, ਸਫਲਿਓ ਜਨਮ ਸਬਾਇਆ। ਦੂਜੜੈ ਕਾਮਣ ਭਰਮ ਭੁੱਲੀ, ਹਰ ਵਰ ਨਾ ਪਾਏ RAM। ਕਾਮਣ ਗੁਣ ਨਾਹੀ ਬਿਰਥਾ ਜਨਮ ਗਵਾਏ RAM। ਬਿਰਥਾ ਜਨਮ ਗਵਾਏ ਮਨਮੁਖ ਇਆਣੀ, ਔਗਣਵੰਤੀ ਝੂਰੇ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾਂ ਪਿਰ ਮਿਲਿਆ ਹਦੂਰੇ। ਦੇਖ ਪਿਰ ਵਿਗਸੀ ਅੰਦਰੋਂ ਸਰਸੀ, ਸੱਚਾ ਸ਼ਬਦ ਸੁਭਾਏ। ਨਾਨਕ ਵਿਣ ਨਾਵੈ ਕਾਮਣ ਭਰਮ ਭੁਲਾਣੀ, ਮਿਲ ਪ੍ਰੀਤਮ ਸੁਖ ਪਾਏ। ਪਿਰ ਸੰਗ ਕਾਮਣ ਜਾਣਿਆ, ਗੁਰ ਮੇਲ ਮਿਲਾਈ RAM। ਅੰਤਰ ਸ਼ਬਦ ਮਿਲੀ ਸਹਜੇ ਤਪਤ ਬੁਝਾਈ RAM। ਸ਼ਬਦ ਤਪਤ ਬੁਝਾਈ ਅੰਤਰ ਸ਼ਾਂਤ ਆਈ, ਸਹਿਜੇ ਹਰ ਰਸ ਚਾਖਿਆ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ, ਸੱਚਾ ਸ਼ਬਦ ਸੁਭਾਖਿਆ। ਪੜ ਪੜ ਪੰਡਤ ਮੋਨੀ ਥਾਕੇ, ਭੇਖੀ ਮੁਕਤ ਨ ਪਾਈ। ਨਾਨਕ ਬਿਨ ਭਗਤੀ ਜਗ ਬਉਰਾਨਾ, ਸੱਚਾ ਸ਼ਬਦ ਮਿਲਾਈ। ਸਾ ਧਨ ਮਨ ਆਨੰਦ ਭਇਆ, ਹਰ ਜੀਉ ਮੇਲ ਪਿਆਰੇ RAM। ਸਾ ਧਨ ਹਰ ਕੈ ਰਸ ਰਸੀ, ਗੁਰ ਕੈ ਸ਼ਬਦ ਅਪਾਰੇ RAM। ਸ਼ਬਦ ਅਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੇ। ਸੇਜ ਸੁਹਾਵੀ ਜਾਂ ਪਿਰ ਰਾਵੀ, ਮਿਲ ਪ੍ਰੀਤਮ ਅਵਗਣ ਨਸੇ। ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।